ਸੁਰਖਪੁਰ ਵਿਖੇ ਜੈਸ ਬਾਣੀ ਔਜਲਾ ਸੈਲੂਨ ਅਤੇ ਅਕੈਡਮੀ ਦਾ ਹੋਇਆ ਉਦਘਾਟਨ। ਇਸ ਮੌਕੇ ਸਾਬਕਾ ਸਰਪੰਚ ਮੇਜਰ ਸਿੰਘ ਔਜਲਾ, ਬਲਾਕ ਪ੍ਰਧਾਨ ਬਿਕਰਮ ਸਿੰਘ ਉੱਚਾ, ਅੰਤਰਰਾਸ਼ਟਰੀ ਕਬੱਡੀ ਕੋਚ ਮਹਿੰਦਰ ਸਿੰਘ ਸੁਰਖਪੁਰ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬਿੱਲਾ ਸੁਰਖਪੁਰੀਆ ਆਦਿ ਨੇ ਦਿੱਤੀ ਵਧਾਈ। ਹੁਣ ਨੌਜਵਾਨ ਲੜਕੀਆਂ ਨੂੰ ਬਿਊਟੀ ਪਾਰਲਰ ਅਤੇ ਸੈਲੂਨ ਦਾ ਕੰਮ ਸਿੱਖਣ ਲਈ ਕਪੂਰਥਲਾ ਵਿਖੇ ਜਾਣ ਦੀ ਕੋਈ ਲੋੜ ਨਹੀਂ ਹੈ। ਹੁਣ ਲੜਕੀਆਂ ਨੂੰ ਪਿੰਡ ਸੁਰਖਪੁਰ ਵਿਖੇ ਨਵੇਂ ਖੁੱਲ੍ਹੇ ਜੈਸ ਬਾਣੀ ਔਜਲਾ ਸੈਲੂਨ ਤੇ ਇਹ ਸਹੂਲਤ ਉਪਲਬਧ ਹੋਵੇਗੀ ਅਤੇ ਗ੍ਰਾਹਕਾਂ ਨੂੰ ਵੀ ਵਧੀਆ ਕੁਆਲਿਟੀ ਨਾਲ ਸਹੂਲਤਾਂ ਦਿੱਤੀਆਂ ਜਾਣਗੀਆਂ। ਇਸ ਸੰਬੰਧੀ ਸੈਲੂਨ ਦੀ ਮਾਲਕਣ ਰਣਜੀਤ ਕੌਰ ਨੇ ਦੱਸਿਆ ਕਿ ਹੁਣ ਪਿੰਡ ਸੁਰਖਪੁਰ ਵਿਖੇ ਖੁੱਲ੍ਹੇ ਇਸ ਨਵੇਂ ਸੈਲੂਨ ਅਤੇ ਅਕੈਡਮੀ ਤੇ ਗ੍ਰਾਹਕਾਂ ਨੂੰ threading, facial, bleach, mani pedi, waxing, oil massage, nail extension, hair spa, smoothing, keratin, botox, bridal makeup, global colour ਆਦਿ ਵਧੀਆ ਕੁਆਲਿਟੀ ਅਤੇ ਸਸਤੇ ਰੇਟਾਂ ਤੇ ਉਪਲਬਧ ਹੋਣਗੇ ਅਤੇ ਲੜਕੀਆਂ ਨੂੰ ਸਿਖਾਏ ਗਏ ਕੋਰਸ ਦੇ ਸਰਟੀਫਿਕੇਟ ਵੀ ਦਿੱਤੇ ਜਾਣਗੇ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ report।
Hello friends, I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਆਪਾਂ ਆਪਣੇ ਕਪੂਰਥਲਾ ਸ਼ਹਿਰ ਦੇ ਮਸ਼ਹੂਰ ਪਿੰਡ ਸੁਰਖਪੁਰ 'ਚ ਸਲੂਨ ਓਪਨ ਕੀਤਾ ਹੈ ਢਿਲਵਾਂ ਉੱਚਾ ਰੋਡ ਤੇ। ਅ, ਆਪਣੀ ਸਲੂਨ ਦਾ ਨੇਮ ਹੈ ਜੈਸ ਬਾਣੀ ਔਜਲਾ ਸਲੂਨ ਐਂਡ ਅਕੈਡਮੀ। ਇੱਥੇ ਆਪ- ਅ, ਲੜਕੀਆਂ ਨੂੰ ਸਿਖਾਇਆ ਵੀ ਜਾਊਗਾ, ਵਿਦ ਸਰਟੀਫਿਕੇਟ ਦਿੱਤੇ ਜਾਣਗੇ। ਆਪਾਂ ਆਫਰਸ ਵੀ ਲਗਾਈਆਂ ਹੈ ਓਪਨਿੰਗ ਦੀ ਖੁਸ਼ੀ 'ਚ। ਇੱਕ ਅਗਸਤ ਤੋਂ ਲੈ ਕੇ ਤੀਹ ਦਸੰਬਰ ਤੱਕ ਆਫਰਸ ਲੱਗੀਆਂ ਹੋਈਆਂ ਨੇ ਸਿੱਖਣ ਵਾਲਿਆਂ ਲਈ ਵੀ ਤੇ ਕਰਵਾਉਣ ਵਾਲਿਆਂ ਲਈ ਵੀ। ਪਲੀਜ਼ ਇੱਥੇ ਵਿਜ਼ਿਟ ਕਰੋ ਤੇ ਬਸ।